ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Harjot Kaur, ਤੁਸੀਂ ਦੇਖ ਰਹੇ ਹੋ Punjab Belt Channel. ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਜੀ। ਸੋ ਡੱਲਾ ਜੀ, ਬਹੁਤ ਲੰਬੇ ਸਮੇਂ ਤੋਂ ਸਵਾਲ ਬਣਿਆ ਹੋਇਆ ਸੀ ਕਿ ਆਖਿਰ ਦਿੱਲੀ ਵਾਲਿਆਂ ਨੂੰ ਪੰਜਾਬ ਦੀ ਯਾਦ ਕਿਉਂ ਨਹੀਂ ਆ ਰਹੀ। ਅਖੀਰ ਦਿੱਲੀ ਨੂੰ ਪੰਜਾਬ ਦੀ ਯਾਦ ਆ ਹੀ ਗਈ, ਪਰ ਪੰਜਾਬ ਦੀ ਯਾਦ ਆਉਣ ਵਿੱਚ ਇੰਨੀ ਦੇਰੀ ਕਿਉਂ ਰਹੀ? ਸਵਾਲ ਇਸ ਤੇ ਜ਼ਰੂਰ ਬਣਿਆ ਹੋਇਆ ਹੈ ਤੇ ਸਵਾਲ ਇਹ ਵੀ ਹੋਣਾ ਹੈ ਕਿ ਸਿਰਫ ਜਾਇਜ਼ੀ ਜਾਇਜ਼ੇ ਹੀ ਲਏ ਗਏ ਨੇ ਜਾਂ ਫਿਰ ਕੁਝ ਐਲਾਨ ਵੀ ਕੀਤੇ ਗਏ ਨੇ, ਕੁਝ ਦੇ ਕੇ ਵੀ ਗਏ ਨੇ ਪੰਜਾਬ ਨੂੰ। ਇਸ ਉੱਪਰ ਵੀ ਗੱਲ ਆਪਾਂ ਅੱਜ ਜ਼ਰੂਰ ਸਾਂਝੀ ਕਰਨੀ ਹੈ। ਮੋਟੇ ਤੌਰ ਤੇ ਗੱਲ ਕਰੀਏ ਤਾਂ ਕੇਂਦਰੀ ਖੇਤੀਬਾੜੀ ਮੰਤਰੀ ਪਹੁੰਚੇ, ਨਾਲ ਸੁਨੀਲ ਜਾਖੜ, ਰਵਨੀਤ ਬਿੱਟੂ ਵੀ ਜੋ ਹੈ ਵੱਖ-ਵੱਖ ਹੜ੍ਹ ਪੀੜਿਤ ਇਲਾਕਿਆਂ ਦਾ ਜਾਇਜ਼ਾ ਲੈਂਦੇ ਨਜ਼ਰ ਆਏ। ਅਰਵਿੰਦ ਕੇਜਰੀਵਾਲ ਵੀ ਸੁਲਤਾਨਪੁਰ ਲੋਧੀ ਗਏ। ਹਾਲਾਂਕਿ ਮੁੱਖ ਮੰਤਰੀ Bhagwant mann ਦੀ ਸਿਹਤ ਖਰਾਬੀ ਹੋਣ ਕਰਕੇ ਉਹ ਇਕੱਲੇ ਹੀ ਵੱਖ-ਵੱਖ ਥਾਵਾਂ ਤੇ ਗਏ, ਹੋਰ ਆਗੂ ਜ਼ਰੂਰ ਉਹਨਾਂ ਦੇ ਨਾਲ ਨਜ਼ਰ ਆਏ। ਸੋ ਜ਼ਰੂਰ ਅੱਜ ਜੋ ਵੱਖ-ਵੱਖ ਲੀਡਰ ਦਿੱਲੀ ਤੋਂ ਸਪੈਸ਼ਲੀ ਜਿਨ੍ਹਾਂ ਨੇ ਪਹੁੰਚ ਕੀਤੀ ਹੈ, ਹੜ੍ਹ ਪੀੜਿਤ ਇਲਾਕਿਆਂ ਵਿੱਚ ਗਏ ਨੇ, ਇਸ ਦੇ ਉੱਪਰ ਜ਼ਰੂਰ ਵਿਸਥਾਰ ਵਿੱਚ ਜਾਣਕਾਰੀ ਸਾਂਝੀ ਕਰਿਓ।
ਦੇਖੋ ਹਰਜੋਤ ਜੀ, ਦਿੱਲੀ ਨੂੰ ਬਹੁਤ ਲੇਟ ਚੇਤੇ ਆਇਆ ਪੰਜਾਬ। ਹਾਲਾਂਕਿ ਪੰਜਾਬ ਦੀ ਦੂਰੀ ਐਡੀ ਜ਼ਿਆਦਾ ਨਹੀਂ ਔਰ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਸਾਰੀ ਦੁਨੀਆ ਨੂੰ ਪਤਾ ਹੈ ਕਿ punjabi ਕਿੰਨੇ ਮਾੜੇ ਸਮੇਂ ਚੋਂ ਲੰਘ ਰਹੇ ਨੇ ਔਰ ਕਿੰਨੇ ਵੱਡੇ ਜਿਹੜੇ ਹੜ੍ਹ ਨੇ ਉਹ ਪੰਜਾਬ ਦੇ ਵਿੱਚ ਆਏ ਹੋਏ ਨੇ ਔਰ ਹੁਣ ਲਗਭਗ ਸਾਰਾ ਪੰਜਾਬ ਹੀ ਹੜ੍ਹਾਂ ਦੀ ਲਪੇਟ ਦੇ ਵਿੱਚ ਹੈ। ਅਗਰ ਅਸੀਂ ਵੇਖੀਏ ਤੇ ਅੱਜ ਚਾਰ ਸਤੰਬਰ ਨੂੰ ਪਹੁੰਚੇ ਸ਼ਿਵਰਾਜ ਸਿੰਘ ਚੌਹਾਨ, ਰਵਨੀਤ ਬਿੱਟੂ ਆਏ, ਸੁਨੀਲ ਜਾਖੜ ਆਏ, ਇਕੱਠੇ ਆਏ। ਸੁਨੀਲ ਜਾਖੜ ਵੀ ਅੱਜ ਤੋਂ ਪਹਿਲਾਂ ਕੋਈ ਬਹੁਤ ਜ਼ਿਆਦਾ ਸਰਗਰਮ ਨਹੀਂ ਦਿਖੇ, ਉਹ ਤਾਂ punjabi ਹੈ, ਉਹ ਓਡੀ ਸਰਗਰਮੀ ਨਾਲ ਟਰੈਕਟਰ ਚਲਾਉਂਦੇ ਪਹਿਲਾਂ ਨਜ਼ਰ ਨਹੀਂ ਆਏ। ਅੱਜ ਜਦੋਂ ਕੇਂਦਰੀ ਮੰਤਰੀ ਸ਼ਿਵਰਾਜ ਚੌਹਾਨ ਆਏ, ਅੰਮ੍ਰਿਤਸਰ ਆਏ, ਉਹ ਗੁਰਦਾਸਪੁਰ ਗਏ ਤੇ ਵੱਖ-ਵੱਖ ਪਿੰਡਾਂ 'ਚ ਗਏ ਤੇ ਸੁਨੀਲ ਜਾਖੜ ਟਰੈਕਟਰ ਚਲਾ ਰਹੇ ਸੀ। ਅਸਲ 'ਚ ਕੀ ਹੈ, ਜਿਹੜੀਆਂ ਪੋਲੀਟੀਕਲ ਪਾਰਟੀਆਂ ਦੇ ਲੀਡਰ ਨੇ, ਜਿਹੜੇ ਉਹ ਇਸ ਤਰ੍ਹਾਂ ਦੇ ਦੌਰੇ ਹੁੰਦੇ ਨੇ ਉਹਨਾਂ ਦੇ ਕੇਂਦਰੀ ਮੰਤਰੀਆਂ ਦੇ, ਉਹਨਾਂ ਨੂੰ ਇੱਕ ਪੋਲੀਟੀਕਲ ਇਵੈਂਟ ਵੀ ਬਣਾ ਲੈਂਦੇ ਨੇ। ਇਹ ਦੁੱਖ ਦੀ ਘੜੀ ਹੈ ਬਹੁਤ ਜ਼ਿਆਦਾ। ਇਹ ਜਿਸ ਤਰ੍ਹਾਂ ਦੀਆਂ ਤਸਵੀਰਾਂ ਬਣਾਈਆਂ ਜਾਂਦੀਆਂ ਨੇ, ਕਈ ਵਾਰੀ ਮੈਨੂੰ ਇਹ ਲੱਗਦਾ ਹੈ ਕਿ ਲੀਡਰਾਂ ਦਾ ਮਕਸਦ ਸਿਰਫ ਇਹ ਹੁੰਦਾ ਕਿ ਅਸੀਂ ਹਾਈਲਾਈਟ ਹੋ ਜਾਈਏ, ਸਾਡੀਆਂ ਤਸਵੀਰਾਂ ਵਧੀਆ ਵਧੀਆ ਅਖਬਾਰਾਂ 'ਚ ਛਪ ਜਾਣ। ਇਹ ਲੱਗਦਾ ਕਈ ਵਾਰੀ, ਇਹ ਬੁਰਾ ਵੀ ਲੱਗਦਾ। ਹੁਣ ਸ਼ਿਵਰਾਜ ਚੌਹਾਨ ਆਏ ਕੱਲ੍ਹ ਔਰ ਲੀਡਰ ਹੱਥਾਂ 'ਚ ਝੋਨੇ ਦੇ ਬੂਟੇ ਫੜ ਫੜ ਤਸਵੀਰਾਂ ਕਰਾ ਰਹੇ ਸੀ। ਸਤਾਰਾਂ ਅਠਾਰਾਂ ਤਰੀਕ ਦੇ ਹੜ੍ਹ ਆਏ ਹੋਏ ਨੇ। ਪਹਿਲੀ ਗੱਲ ਕਿ ਤੁਸੀਂ ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ ਦਿਨ ਬਾਅਦ ਆਏ ਹੋ, ਅਰਵਿੰਦ ਕੇਜਰੀਵਾਲ ਵੀ ਅੱਜ ਹੀ ਆਏ। ਅਰਵਿੰਦ ਕੇਜਰੀਵਾਲ ਦੀ ਤਾਂ ਸਰਕਾਰ ਹੈ। ਬੀਜੇਪੀ ਵਾਲਿਆਂ ਨੂੰ ਤਾਂ ਅਸੀਂ ਕਹਿ ਦਈਏ ਵੀ ਕੇਂਦਰੀ ਮੰਤਰੀ ਸੀ ਭਾਈ, ਉਹ ਬੀਜੇਪੀ ਵਾਲਿਆਂ ਦੀ ਤਾਂ ਸਰਕਾਰ ਹੈ ਨਹੀਂ ਪੰਜਾਬ 'ਚ। ਉਹਨਾਂ ਨੂੰ ਤਾਂ ਪੰਜਾਬ ਦੇ ਲੋਕਾਂ ਨੇ ਨਾ ਕੋਈ ਐਮਪੀ ਦਿੱਤਾ, ਨਾ ਤਿੰਨ ਉਹਨਾਂ ਨੂੰ ਐਮਐਲਏ ਦਿੱਤੇ, ਤੇ ਕਿਸਾਨਾਂ ਦੇ ਨਾਲ ਉਹਨਾਂ ਦਾ ਟਕਰਾਅ ਰਿਹਾ ਪਿਛਲੀ ਵਾਰੀ ਜਦੋਂ ਅੰਦੋਲਨ ਸੀ। ਬੀਜੇਪੀ ਦੇ ਲੀਡਰ ਜਾਂ ਕੇਂਦਰ ਦੀ ਸਰਕਾਰ ਤਵੱਜੋ ਨਹੀਂ ਦਿੰਦੀ ਤੇ ਕਿਸਾਨ ਕਹਿ ਸਕਦੇ ਨੇ ਕਿ ਸਾਡਾ ਤਾਂ ਪਹਿਲਾਂ ਹੀ ਇਹਨਾਂ ਨਾਲ ਸਿਆਸੀ ਝਗੜਾ ਚੱਲ ਰਿਹਾ ਹੈ, ਸਿਆਸੀ ਸਾਡੀ ਤਾਂ ਇਹਨਾਂ ਨਾਲ ਲੜਾਈ ਚੱਲ ਰਹੀ ਹੈ ਸਿਆਸੀ ਤੌਰ ਤੇ। ਪਰ ਕੇਜਰੀਵਾਲ ਸਾਹਿਬ ਨੂੰ ਤਾਂ ਪਹਿਲੇ ਦੂਜੇ ਦਿਨ ਹੀ ਪਹੁੰਚ ਜਾਣਾ ਚਾਹੀਦਾ ਸੀ ਉੱਥੋਂ ਰੇਲ ਗੱਡੀ 'ਚ ਬਹਿ ਕੇ, ਜਿਵੇਂ ਅੱਗੇ ਕਈ ਵਾਰੀ ਉਹ ਸ਼ਤਾਬਦੀ 'ਚ ਆ ਜਾਂਦੇ ਸੀ। ਮਨੀਸ਼ ਸਿਸੋਦੀਆ, ਕੇਜਰੀਵਾਲ ਸਾਹਿਬ, ਸੰਦੀਪ ਪਾਠਕ, ਸੰਜੇ ਸਿੰਘ, ਜਿਹੜੇ ਲੀਡਰ ਤਮਾਮ aam aadmi party ਦੇ ਚੋਣਾਂ ਦੇ ਦਿਨਾਂ 'ਚ ਪੰਜਾਬ 'ਚ ਆ ਕੇ ਰੈਲੀਆਂ ਕਰਦੇ ਨੇ, ਉਹ ਅਗਰ ਗੁਰਦਾਸਪੁਰ, ਤਰਨਤਾਰਨ, ਰਾਵੀ, ਬਿਆਸ ਦੇ ਕੰਢਿਆਂ ਤੇ ਪੈਂਟਾਂ ਗੋਡਿਆਂ ਗੋਡਿਆਂ ਤੱਕ ਮਰੋੜ ਕੇ ਪਾਣੀ 'ਚ ਤੁਰੇ ਫਿਰਦੇ ਹੁੰਦੇ, ਜਿਵੇਂ ਇਹਨਾਂ ਦੇ ਪੰਜਾਬ ਵਾਲੇ ਐਮਐਲਏ ਤੁਰੇ ਫਿਰਦੇ ਆ, ਜਿਵੇਂ ਚਰਨਜੀਤ ਚੰਨੀ ਸਿਰ ਤੇ ਬੋਰੀਆਂ ਰੱਖ ਕੇ ਘੁੰਮ ਰਿਹਾ ਲੋਕਾਂ ਦੀ ਮਦਦ ਲਈ, ਜਿਵੇਂ ਹਰਜੋਤ ਬੈਂਸ ਲੋਕਾਂ ਦੇ ਨਾਲ ਅਨੰਦਪੁਰ ਸਾਹਿਬ ਮਿੱਟੀ 'ਚ ਮਿੱਟੀ ਹੋ ਰਿਹਾ ਹੈ, ਜਾਂ ਜਿਵੇਂ ਤਮਾਮ ਭਾਵੇਂ ਬੀਜੇਪੀ ਦੇ ਨੇ, ਭਾਵੇਂ ਕਾਂਗਰਸ ਦੇ ਨੇ, ਭਾਵੇਂ ਆਪ aam aadmi ਵਾਲੇ ਆ, ਸਾਰੀ ਲੋਕਲ ਲੀਡਰਸ਼ਿਪ ਮਿੱਟੀਓ ਮਿੱਟੀ ਹੋਈ ਪਈ ਹੈ। ਮੈਂ ਆਲੀ ਦੇਖ ਰਿਹਾ ਸੀ, ਉਹ ਵੀ ਚੁੱਪ ਚਪੀਤੇ ਪਿੰਡਾਂ ਪਿੰਡਾਂ 'ਚ ਕਿਸ਼ਤੀਆਂ 'ਚ ਜਾ ਕੇ ਰਾਸ਼ਨ ਤੇ ਤਰਪਾਲਾਂ ਵੰਡ ਰਹੇ ਆ। gyani Harpreet singh ਲਗਾਤਾਰ ਵੱਖ-ਵੱਖ ਕੈਂਪਾਂ ਦਾ ਦੌਰਾ ਕਰ ਰਹੇ ਨੇ। ਹੁਣ ਸੌ ਪਰਸੈਂਟ ਦੇ ਕਰੀਬ ਝੋਨਾ ਖਰਾਬ ਹੋ ਗਿਆ, ਫਸਲਾਂ ਖਰਾਬ ਹੋ ਗਈਆਂ। ਇਹ ਤਾਂ ਜਿਹੜੇ ਸੈਟਲਾਈਟ ਨਕਸ਼ੇ ਨੇ, ਸਾਡੀ ਸਰਕਾਰ ਸੈਟਲਾਈਟ ਨਕਸ਼ਿਆਂ ਤੋਂ ਹੀ ਦੇਖ ਸਕਦੀ ਸੀ ਕਿ ਪੰਜਾਬ 'ਚ ਹੜ੍ਹਾਂ ਦੀ ਸਥਿਤੀ ਕੀ ਹੈ ਤੇ ਫਸਲਾਂ ਦਾ ਖਰਾਬਾ ਕਿੰਨਾ ਹੋਇਆ ਹੋਣਾ। ਇਹਦੇ ਲਈ ਮੈਨੂੰ ਨਹੀਂ ਲੱਗਦਾ ਕੋਈ ਬਹੁਤ ਵੱਡੀ ਇਨਸਪੈਕਸ਼ਨ ਦੀ ਲੋੜ ਸੀ। ਹਾਂ, ਉਹਨਾਂ ਜ਼ਿਲ੍ਹਿਆਂ 'ਚ ਇਨਸਪੈਕਸ਼ਨ ਦੀ ਲੋੜ ਸੀ ਜਿੱਥੇ ਮੀਂਹ ਨਹੀਂ ਗਏ, ਵੀ ਕੀ ਉੱਥੇ ਸਾਡੇ ਝੋਨੇ ਦੀ ਕੁਆਲਿਟੀ ਨੂੰ ਕੋਈ ਫਰਕ ਤਾਂ ਨਹੀਂ ਪਿਆ, ਜੋ ਮੌਸਮ ਇੰਨਾ ਜ਼ਿਆਦਾ ਠੰਡ ਵਾਲਾ ਹੈ ਕਿ ਝੋਨਾ ਠੀਕ ਪੱਕ ਰਿਹਾ ਹੈ। ਉਧਰ ਹਜੇ ਕੋਈ ਇਹਨਾਂ ਦਾ ਗਿਆ ਨਹੀਂ ਐਕਸਪਰਟ। ਸੋ ਜਿੱਥੇ ਲੋੜ ਸੀ ਕਿ ਝੋਨੇ ਨਾਲ ਸੰਬੰਧਿਤ ਕੇਂਦਰੀ ਅਫਸਰ ਆ ਕੇ ਜਾਂਦੇ, ਉਧਰ ਕੋਈ ਨਹੀਂ ਗਿਆ, ਕਿਉਂਕਿ ਅੱਜ ਹੋ ਗਈ ਚਾਰ ਸਤੰਬਰ, ਪੰਦਰਾਂ ਸਤੰਬਰ ਤੋਂ ਝੋਨਾ ਮੰਡੀਆਂ 'ਚ ਆਉਣ ਲੱਗ ਜਾਣਾ। ਹੁਣ ਮੈਨੂੰ ਪਤਾ ਨਹੀਂ ਮੰਡੀਆਂ 'ਚ ਐਤਕੀ ਆਊਗਾ ਜਾਂ ਨਹੀਂ, ਕਟਾਈ ਕਟਾਈ ਇਸ ਮੌਸਮ 'ਚ ਝੋਨੇ ਦੀ ਸੰਭਵ ਹੋਊਗੀ ਜਾਂ ਨਹੀਂ। ਉਧਰ ਜਾਣੀਆਂ ਚਾਹੀਦੀਆਂ ਸੀ ਐਕਸਪਰਟਾਂ ਦੀਆਂ ਟੀਮਾਂ, ਕਿਸਾਨਾਂ ਨੂੰ ਕੋਈ ਸਲਾਹ ਦੇ ਦਿੰਦੇ ਵੀ ਭਾਈ ਜਿਹੜਾ ਝੋਨਾ ਜਿੱਥੇ ਹੜ੍ਹ ਨਹੀਂ ਆਏ ਉਹ ਝੋਨਾ ਤੁਸੀਂ ਹਜੇ ਕੱਟਣਾ ਹੈ ਜਾਂ ਨਹੀਂ ਕੱਟਣਾ, ਉਹਦੇ 'ਚ ਨਮੀ ਦੀ ਸਥਿਤੀ ਕੀ ਹੋ ਸਕਦੀ ਹੈ। ਚਲੋ, ਪਰ ਸ਼ਿਵਰਾਜ ਚੌਹਾਨ ਆਏ, ਰਵਨੀਤ ਬਿੱਟੂ, ਹੋਰ ਵੀ ਉਹਨਾਂ ਦੇ ਨਾਲ ਲੀਡਰ ਆਏ, ਦੌਰਾ ਕੀਤਾ ਟਰੈਕਟਰ ਤੇ ਤੇ ਵਾਪਸ ਚਲੇ ਗਏ, ਕੰਮ ਨਿਬੜ ਗਿਆ। ਖਾਲੀ ਹੱਥ ਆਏ ਤੇ ਖਾਲੀ ਹੱਥ ਮੁੜ ਗਏ। ਹੁਣ ਕਦੋਂ ਕੋਈ ਰਾਹਤ ਪੈਕੇਜ ਦੇਣਗੇ, ਕਿਸ ਰੂਪ ਚ ਦੇਣਗੇ, ਕਿੰਨਾ ਕੁ ਦੇਣਗੇ, ਮੈਂ ਹੈਰਾਨ ਆ। ਸਾਡੇ ਕਈ ਮੰਤਰੀ ਪੰਜਾਬ ਦੀ ਸਰਕਾਰ ਵਾਲੇ, ਕੋਈ ਕਹਿੰਦਾ ਜੀ ਦੋ ਹਜ਼ਾਰ ਕਰੋੜ ਸਾਨੂੰ ਜਾਰੀ ਕਰੋ। ਉਹ ਰੱਬ ਦੇ ਬੰਦਿਓ, ਦੋ ਹਜ਼ਾਰ ਕਰੋੜ ਨਾਲ ਬਣਨਾ ਕੀ ਹੈ ਪੰਜਾਬ ਦਾ? ਸੋ ਜਿਹੜੀ ਕੈਸ਼ ਕ੍ਰੈਡਿਟ ਲਿਮਟ ਹੈ ਪੰਜਾਬ ਦੀ, ਜਿਹਦੇ ਨਾਲ ਝੋਨਾ ਚੱਕਦੀ ਹੈ ਕੇਂਦਰ ਦੀ ਸਰਕਾਰ, ਚੁਤਾਲੀ ਚੁਤਾਲੀ ਪੰਤਾਲੀ ਹਜ਼ਾਰ ਤਾਂ ਕੈਸ਼ ਕ੍ਰੈਡਿਟ ਲਿਮਟ ਜਾਰੀ ਕੀਤੀ ਜਾਂਦੀ ਹੈ। ਮਤਲਬ ਪੂਰੇ ਪੰਜਾਬ ਚੋਂ ਜਦੋਂ ਪੂਰਾ ਝੋਨਾ ਚੱਕਣਾ ਹੈ, ਇੱਕ ਸੌ ਪੰਜਾਹ ਲੱਖ ਮੀਟ੍ਰਿਕ ਟਨ ਤੋਂ ਵੱਧ ਝੋਨਾ ਹੋ ਜਾਂਦਾ, ਕਦੀ ਇੱਕ ਸੌ ਪੰਜਾਹ ਲੱਖ ਮੀਟ੍ਰਿਕ ਟਨ ਹੋ ਜਾਂਦਾ ਹੈ, ਇੱਕ ਸੌ ਸੱਤਰ ਲੱਖ ਮੀਟ੍ਰਿਕ ਟਨ ਹੋ ਜਾਂਦਾ ਹੈ। ਅਸੀਂ ਤੇਤੀ ਚੌਂਤੀ ਲੱਖ ਹੈਕਟੇਅਰ 'ਚ ਝੋਨਾ ਬੀਜਦੇ ਹਾਂ ਤੇ ਚਾਲੀ ਪੰਜਾਹ ਹਜ਼ਾਰ ਤਾਂ ਪੂਰੇ ਪੰਜਾਬ ਦਾ ਝੋਨਾ ਚੱਕਣ ਤੇ ਖਰਚਾ ਆਉਂਦਾ ਕੇਂਦਰ ਦਾ, ਤੇ ਤੁਸੀਂ ਕਹਿ ਰਹੇ ਹੋ ਕਿ ਸਾਨੂੰ ਦੋ ਹਜ਼ਾਰ ਕਰੋੜ ਜਾਰੀ ਕਰ ਦਿਓ ਜੀ। ਸੋ ਕਈ ਸਾਡੇ ਜਿਹੜੇ ਮੰਤਰੀ ਨੇ, ਪੜ੍ਹਿਆ ਲਿਖਿਆ ਮੈਂ ਵੀ ਬਹੁਤ ਘੱਟ ਹਾਂ, ਪਰ ਮੈਂ ਸਿਆਣੇ ਬੰਦਿਆਂ ਨਾਲ ਸਲਾਹ ਕਰ ਲੈਣਾ ਹਰਜੋਤ ਜੀ, ਮੇਰਾ ਇੰਨਾ ਹੀ ਫਰਕ ਹੈ। ਸੋ ਸਾਡੇ ਮੰਤਰੀਆਂ ਨੂੰ ਵੀ ਇੰਨੀਆਂ ਇੰਨੀਆਂ ਉਹਨਾਂ ਦੀਆਂ ਤਨਖਾਹਾਂ ਨੇ, ਪੈਸੇ ਨੇ, ਕੋਈ ਟਿਊਸ਼ਨ ਹੀ ਰੱਖ ਲਓ ਕਿਸੇ ਸਿਆਣੇ ਅਰਥ ਸ਼ਾਸਤਰੀ ਕੋਲੇ ਤਾਂ ਕਿ ਉਹ ਤੁਹਾਨੂੰ ਸਮਝਾ ਦੇ ਕਿ ਪੰਜਾਬ ਨੂੰ ਕਿੰਨਾ ਪੈਸਾ ਚਾਹੀਦਾ ਹੈ। ਘੱਟੋ ਘੱਟ ਪੰਜਾਬ ਨੂੰ ਪਟੜੀ ਤੇ ਲਿਆਉਣ ਲਈ ਕੇਂਦਰ ਸਰਕਾਰ ਇੱਕ ਲੱਖ ਕਰੋੜ ਦਾ ਪੈਕੇਜ ਜਾਰੀ ਕਰੇ। ਅਸੀਂ ਕੋਈ ਮੰਗ ਨਹੀਂ ਰਹੇ, ਸਾਡੇ ਮੁਲਕ ਦੇ ਟੈਕਸਾਂ ਦੇ ਵਿੱਚ ਅਸੀਂ ਵੀ ਟੈਕਸ ਦਿੰਦੇ ਹਾਂ। ਸੋ ਘੱਟੋ ਘੱਟ ਤੁਸੀਂ ਇੱਕ ਲੱਖ ਕਰੋੜ ਦੀ ਮੰਗ ਕਰੋ, ਫੇਰ ਕਿਤੇ ਜਾ ਕੇ ਤੁਹਾਨੂੰ ਸੱਤਰ ਪਝੱਤਰ ਲੱਖ ਹਜ਼ਾਰ ਕਰੋੜ ਤੁਹਾਡੇ ਖਾਤਿਆਂ 'ਚ ਪਾਉਣ, ਕੋਈ ਪਝੱਤਰ ਹਜ਼ਾਰ ਕਰੋੜ ਪਾ ਦੇਣ ਤੇ ਤਾਂ ਪੰਜਾਬ ਦੀ ਇੱਕ ਆਰਥਿਕਤਾ ਚੱਲਣੀ ਹੈ, ਕਿਉਂਕਿ ਚੁਤਾਲੀ ਪੰਤਾਲੀ ਹਜ਼ਾਰ ਕਰੋੜ ਤਾਂ ਝੋਨੇ ਦੀ ਚੁਕਵਾਈ ਤੇ ਲੱਗਣਾ ਹੈ। ਤੇ ਇਹ ਪਾਲਿਸੀ ਬਣਨੀ ਚਾਹੀਦੀ ਹੈ, ਇਹ ਮੰਗ ਹੋਣੀ ਚਾਹੀਦੀ ਹੈ ਸਾਡੇ। ਮੈਂ Bhagwant mann ਤੋਂ ਵੀ ਬੜਾ ਹੈਰਾਨ ਹਾਂ, ਹਾਲਾਂਕਿ ਮੈਨੂੰ Bhagwant mann ਦੇ ਹੰਝੂ ਅਸਲੀ ਲੱਗੇ, ਪਰ ਜਿਸ ਤਰ੍ਹਾਂ ਨਾਲ ਮੀਡੀਆ 'ਚ Bhagwant mann ਦੇ ਹੰਝੂਆਂ ਨੂੰ ਦਿਖਾਇਆ ਗਿਆ ਤੇ ਮੈਂ ਬੜਾ ਹੈਰਾਨ ਹੋਇਆ। ਮੈਂ ਇਹ ਉਮੀਦ ਨਹੀਂ ਕਰ ਸਕਦਾ aam aadmi party ਤੋਂ ਕਿ ਉਹਨਾਂ ਦੇ ਹੰਝੂ ਵੀ ਪਹਿਲਾਂ ਹੀ ਤੈਅ ਕੀਤੇ ਹੋਣਗੇ ਵੀ ਆਪਾਂ ਕਦੋਂ ਰੋਣਾ ਹੈ, ਕਦੋਂ ਨਹੀਂ ਰੋਣਾ। ਮੈਨੂੰ ਬੜਾ ਦੁੱਖ ਲੱਗਿਆ ਮੈਂ ਜਿਸ ਤਰ੍ਹਾਂ ਸੋਸ਼ਲ ਮੀਡੀਆ 'ਚ ਤਸਵੀਰਾਂ ਦੇਖ ਰਿਹਾ, ਕਿਉਂਕਿ ਮੈਂ ਇਹ ਮੰਨ ਕੇ ਚੱਲ ਰਿਹਾ ਸੀ ਵੀ ਉਹ ਹੰਝੂ ਅਸਲੀ ਹੈ, ਪਰ ਸੋਸ਼ਲ ਮੀਡੀਆ ਤੇ ਕਹਾਣੀਆਂ ਚੱਲ ਰਹੀਆਂ ਨੇ ਵੀ ਭਾਈ ਉਹ ਅਸਲੀ ਹੰਝੂ ਨਹੀਂ ਹੈ। ਅਗਰ ਉਹ ਹੰਝੂ ਨਕਲੀ ਹੈ ਤੇ ਬੜੀ ਦੁੱਖ ਵਾਲੀ ਗੱਲ ਹੈ। ਸਾਡੇ ਸੂਬੇ 'ਚ ਇਸ ਤਰ੍ਹਾਂ ਦੀ ਸਿਆਸਤ ਦੀ ਸਾਨੂੰ ਬਿਲਕੁਲ ਲੋੜ ਨਹੀਂ ਹੈ। ਇਹ ਜੇ ਕੋਈ ਗਲਤੀ ਹੋ ਗਈ ਤੇ ਭਵਿੱਖ 'ਚ ਉਹਨੂੰ ਸੁਧਾਰਨਾ ਚਾਹੀਦਾ, ਕਿਉਂਕਿ ਮੈਂ ਅੱਗੇ ਵੀ ਕਿਹਾ ਨਾ, ਜਿਹੜੇ ਸਾਡੇ ਪੋਲੀਟੀਕਲ ਲੀਡਰ ਨੇ ਉਹ ਇੱਕ ਫੋਟੋ ਮੈਨੇਜਮੈਂਟ ਦੀ ਪੋਲਿਟਿਕਸ ਕਰਦੇ ਆ। ਉਹਨਾਂ ਨੇ ਆਲੇ ਦੁਆਲੇ ਕੋਈ ਮੀਡੀਆ ਐਡਵਾਈਜ਼ਰ, ਕੋਈ ਮੀਡੀਆ ਸਲਾਹਕਾਰ, ਕੋਈ ਮੀਡੀਆ ਸਕੱਤਰ, ਪ੍ਰੈਸ ਸਕੱਤਰ, ਸਾਡੇ ਪੱਤਰਕਾਰ ਵੀ ਜਿਹੜੇ ਨਾਲ ਹੁੰਦੇ ਨੇ, ਚਲੋ ਉਹਨਾਂ ਦਾ ਤਾਂ ਰੁਜ਼ਗਾਰ ਹੈ, ਪ੍ਰੋਫੈਸ਼ਨ ਹੈ, ਜਿਹੜੇ ਤਨਖਾਹਾਂ ਤੇ ਕੰਮ ਕਰਦੇ ਆ।
ਉਹ ਵੀ ਉਹਨਾਂ ਨੂੰ ਕੁਝ ਨਾ ਕੁਝ ਕਹਾਣੀਆਂ ਦਿੰਦੇ ਹੋਣਗੇ ਵੀ ਆਹ ਮੂੰਹ 'ਚ ਬੁਰਕੀ ਪਾਓ ਜੀ, ਅਸੀਂ ਫੋਟੋ ਖਿੱਚਦੇ ਹਾਂ। ਜਿਵੇਂ ਆਪਾਂ ਵਿਆਹਾਂ 'ਚ ਵੀ, ਜਦੋਂ ਵਿਆਹਾਂ 'ਚ ਵੀ ਕੁੜੀ ਮੁੰਡੇ ਨੂੰ ਚਾਹੇ ਉਹ ਰਿਸੈਪਸ਼ਨ ਹੋਵੇ ਤੇ ਉਹ ਅਸਲੀ ਨਹੀਂ ਹੁੰਦੇ, ਉਹ ਪੋਜ਼ ਜੇ ਬਣਵਾ ਲੈਂਦੇ ਆ ਵੀ ਮੂੰਹ 'ਚ ਲੱਡੂ ਲਾਓ ਜੀ, ਫੋਟੋ ਖਿਚਾ ਲਿਓ। ਅੱਜ ਕੱਲ੍ਹ ਤਾਂ ਰਿੰਗ ਸੈਰਾਮਨੀ ਰਿੰਗ ਸੈਰਾਮਨੀ ਜਿਹੜੀ ਹੁੰਦੀ ਆ, ਉਹਦੀਆਂ ਫੋਟੋਆਂ ਹਰਜੋਤ ਜੀ ਇਹੋ ਜਿਹੀਆਂ ਬਣ ਜਾਂਦੀਆਂ ਜਿਵੇਂ ਕਿਸੇ ਫਿਲਮ ਦੀ ਸ਼ੂਟਿੰਗ ਹੋ ਰਹੀ ਹੁੰਦੀ ਆ। ਸੋ ਅੱਜ ਕੱਲ੍ਹ ਜਿਹੜੇ ਮਾਹੌਲ ਬਣ ਗਿਆ ਨਾ ਫੋਟੋ ਇਵੈਂਟ ਦਾ, ਉਹ ਵੱਡਾ ਹਾਵੀ ਹੋ ਗਿਆ ਸਾਡੇ ਤੇ। ਅਸੀਂ ਇਹ ਨਹੀਂ ਦੇਖਦੇ ਕਿ ਇਹ ਜਿਹੜੀ ਸਥਿਤੀ ਹੈ ਇਹ ਫੋਟੋ ਮੈਨੇਜਮੈਂਟ ਦੀ ਨਹੀਂ ਹੈ। ਹਾਂ, ਪੂਰੇ ਪੰਜਾਬ ਦੀ ਕੋਈ ਦਸ ਕੁ ਲੱਖ ਹਜ਼ਾਰ ਕਰੋੜ ਦੀ ਲਾਟਰੀ ਲੱਗੀ ਹੁੰਦੀ ਵੀ ਸਾਰੇ ਪੰਜਾਬੀਆਂ ਦੇ ਖਾਤਿਆਂ 'ਚ ਭਾਈ ਪੰਜ ਪੰਜ ਲੱਖ ਰੁਪਇਆ, ਪੰਦਰਾਂ ਪੰਦਰਾਂ ਲੱਖ ਰੁਪਇਆ ਆ ਜਾਣਾ, ਫਿਰ ਤਾਂ ਆਪਾਂ ਕੋਠਿਆਂ ਤੇ ਚੜ੍ਹ ਚੜ੍ਹ ਵੀ ਫੋਟੋਆਂ ਕਰਾਉਂਦੇ ਚੰਗਾ ਲੱਗਣਾ ਸੀ। ਫਿਰ ਤਾਂ ਚਾਹੇ ਆਪਾਂ ਊਈਂ ਜੱਫੀਆਂ ਪਾਈ ਜਾਂਦੇ ਖੁਸ਼ੀ 'ਚ ਇੱਕ ਦੂਜੇ ਨੂੰ ਮੂੰਹ ਮਿੱਠਾ ਕਰਾ ਦਿੰਦੇ, ਲੱਡੂ ਖਵਾ ਦਿੰਦੇ ਤੇ ਗੱਲ ਸਮਝ ਆਉਂਦੀ ਹੈ। ਹੁਣ ਮੈਂ ਜਿਹੜੀ ਗੱਲ ਤੇ ਆ ਰਿਹਾ ਸੀ ਕਿ ਮੰਗ ਸਾਡੇ ਮੰਤਰੀਆਂ ਨੂੰ ਕਰਨੀ ਚਾਹੀਦੀ ਹੈ ਜਿਹੜੀ ਪੰਜਾਬ ਦੀ ਅਸਲ ਸਥਿਤੀ ਹੈ ਉਹਦੇ ਮੁਤਾਬਕ। ਐਵੇਂ ਦੋ ਹਜ਼ਾਰ ਕਰੋੜ ਅਸੀਂ ਮੰਗੀ ਜਾਂਦੇ ਆ ਵੀ ਦੋ ਹਜ਼ਾਰ ਕਰੋੜ ਦੇ ਦਿਓ, ਪਰ ਮੁੱਖ ਮੰਤਰੀ ਮੰਗ ਕੇ ਰਾਜੀ ਨਹੀਂ ਸਾਡਾ। ਕੱਲ੍ਹ ਇੱਕ ਟੈਲੀਵਿਜ਼ਨ ਦੀ ਇੰਟਰਵਿਊ 'ਚ ਮੈਂ ਮੁੱਖ ਮੰਤਰੀ ਸਾਹਿਬ ਨੂੰ ਸੁਣ ਰਿਹਾ ਸੀ, ਉਹ ਕਹਿੰਦੇ ਜਦੋਂ ਪਾਣੀ ਉਤਰੂਗਾ ਫੇਰ ਨੁਕਸਾਨ ਦਾ ਪਤਾ ਲੱਗੂਗਾ। ਮੁੱਖ ਮੰਤਰੀ ਸਾਹਿਬ ਹੰਡਰਡ ਪਰਸੈਂਟ ਖਰਾਬਾ ਹੋ ਗਿਆ ਫਸਲਾਂ ਦਾ। ਜਿੰਨੇ ਜ਼ਿਲ੍ਹਿਆਂ, ਜਿੰਨੇ ਬਾਰਾਂ ਤੇਰਾਂ ਸੌ ਚੌਦਾਂ ਸੌ ਪਿੰਡ ਹੈ, ਉਹਨਾਂ ਦਾ ਤਾਂ ਖਰਾਬਾ ਹੋ ਗਿਆ। ਸੋ ਇਸ ਕਰਕੇ ਪੈਸੇ ਹੁਣੀ ਮੰਗਣੇ ਚਾਹੀਦੇ ਕੇਂਦਰ ਨੂੰ, ਕਿਉਂਕਿ ਸਰਕਾਰ ਨੂੰ ਕੋਈ ਦਿੱਕਤ ਨਹੀਂ। ਸਰਕਾਰ ਕੋਲੇ ਰਹਿਣ ਨੂੰ ਕਮਰੇ ਨੇ, ਵਧੀਆ ਹੋਟਲ ਨੇ, ਅੱਗੇ ਪਿੱਛੇ ਸਿਕਿਉਰਿਟੀ ਹੈ। ਜਿਹੜੇ ਲੋਕ ਬੇਘਰ ਹੋ ਗਏ ਉਹਨਾਂ ਕੋਲੇ ਰਹਿਣ ਨੂੰ ਕੁਝ ਨਹੀਂ। ਉਹਨਾਂ ਨੂੰ ਇਸ ਗੱਲ ਦੀ ਚਿੰਤਾ ਹੈ ਵੀ ਸਾਡਾ ਮਕਾਨ ਕਿਵੇਂ ਰਿਪੇਅਰ ਹੋਊਗਾ, ਸਾਡੇ ਪਸ਼ੂ ਮਰ ਗਏ, ਅਸੀਂ ਹੁਣ ਪਸ਼ੂ ਨਵੇਂ ਲੈਣੇ ਆ ਤੇ ਪੈਸੇ ਕਿੱਥੋਂ ਆਉਣਗੇ। ਸੋ ਚਾਹੀਦਾ ਤਾਂ ਪੰਜਾਬ ਦੀ ਸਰਕਾਰ ਨੂੰ ਵੀ ਹੈ ਵੀ ਇਹਨਾਂ ਦੇ ਖਾਤਿਆਂ 'ਚ ਪਾਓ, ਤੁਸੀਂ ਹੀ ਪਾ ਦਿਓ ਦਸ ਦਸ ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ। ਪਰ ਇਹ ਗੱਲਾਂ ਬਾਤਾਂ ਜ਼ਿਆਦਾ ਨੇ ਹਰਜੋਤ ਜੀ। ਹਕੀਕਤ ਇਹ ਹੈ ਕਿ ਨਾ ਤਾਂ ਪੰਜਾਬ ਸਰਕਾਰ ਕੋਲੇ ਪੈਸਾ ਹੈ, ਨਾ ਇਹ ਸੰਘਰਸ਼ ਕਰ ਰਹੇ ਨੇ ਕੇਂਦਰ ਤੋਂ ਪੈਸੇ ਮੰਗਣ ਦੀ। ਇਹਨਾਂ ਨੇ ਇੱਕ ਸੋਸ਼ਲ ਮੀਡੀਆ ਤੇ ਉਹ ਅਪੀਲ ਜਾਰੀ ਕਰਤੀ ਵੀ ਮੁੱਖ ਮੰਤਰੀ ਰਾਹਤ ਫੰਡ 'ਚ ਪੈਸੇ ਪਾ ਦਿਓ, ਇੱਕ ਲੱਖ ਰੁਪਏ ਤੱਕ ਤੁਸੀਂ ਆਨਲਾਈਨ ਪਾ ਦਿਓ। ਤੇ ਇਹ ਵੀ ਤਾਂ ਤੁਸੀਂ ਲੋਕਾਂ ਤੋਂ ਹੀ ਮੰਗ ਰਹੇ ਹੋ ਨਾ, ਤੇ ਤੁਸੀਂ ਕੇਂਦਰ ਤੋਂ ਮੰਗੋ ਭਾਈ, ਜਿੱਥੇ ਆਪਣਾ ਹੱਕ ਹੈ, ਇਕੱਠੇ ਹੋ ਕੇ ਜਾਓ ਦਿੱਲੀ। ਹੁਣ ਸ਼ਿਵਰਾਜ ਚੌਹਾਨ ਆਏ, ਉਹ ਕਹਿੰਦੇ ਜੀ, ਬਿੱਟੂ ਕਹਿੰਦਾ ਕਿ ਪ੍ਰਧਾਨ ਮੰਤਰੀ ਮੋਦੀ ਸਾਹਿਬ ਕਹਿੰਦੇ ਅਸੀਂ ਹਰ ਸੰਭਵ ਸਹਾਇਤਾ ਕਰਾਂਗੇ। ਉਹ ਭਾਈ ਹਰ ਸੰਭਵ ਸਹਾਇਤਾ ਕੀ ਹੁੰਦੀ ਆ, ਪਾਓਗੇ ਕਦੋਂ ਸਹਾਇਤਾ, ਗੱਲ ਇਹ ਹੈ। ਤੁਸੀਂ ਕਿਸਾਨਾਂ ਦੇ ਖਾਤਿਆਂ 'ਚ ਐਤਕੀ ਪੈਸਾ ਪੈਣਾ ਚਾਹੀਦਾ। ਇਹ ਨਹੀਂ ਵੀ ਮੋਦੀ ਸਾਹਿਬ ਨੇ ਪੰਜਾਹ ਹਜ਼ਾਰ ਕਰੋੜ ਦਾ ਰਾਹਤ ਪੈਕੇਜ ਦੇ ਦਿੱਤਾ ਜੀ। ਖਾਤਿਆਂ 'ਚ ਪੈਸੇ ਦਾ ਮਤਲਬ ਮਦਦ ਹੈ, ਜਿਵੇਂ ਸਾਡੇ ਪੰਜਾਬੀ ਸਿੰਗਰ ਕਰ ਰਹੇ ਨੇ, ਘਰ ਘਰ ਜਾ ਕੇ ਰਾਸ਼ਨ ਵੰਡ ਰਹੇ ਨੇ।
ਜਿਵੇਂ ਸਾਡੇ ਕਲਾਕਾਰ ਕਰ ਰਹੇ ਨੇ। ਕਲਾਕਾਰਾਂ ਨੂੰ, ਸਿੰਗਰਾਂ ਨੂੰ ਛੱਡ ਦਿਓ, ਉਹਨਾਂ ਕੋਲੇ ਚਾਰ ਪੈਸੇ ਜੁੜਦੇ ਆ। ਸਾਡੇ ਆਮ ਲੋਕ, ਗਰੀਬ ਲੋਕ, ਸਾਡੇ ਨੌਜਵਾਨ ਮੁੰਡੇ, ਅਠਾਰਾਂ ਅਠਾਰਾਂ, ਉੱਨੀ ਉੱਨੀ, ਵੀਹ ਵੀਹ, ਪੱਚੀ ਪੱਚੀ ਸਾਲ ਵਾਲੇ ਮੁੰਡੇ, ਉਹ ਆਪਣੇ ਘਰ-ਬਾਰ ਛੱਡ ਕੇ ਲੋਕਾਂ ਦੀ ਮਦਦ 'ਚ ਰੁੱਝੇ ਨੇ। ਰਾਹਤ ਕੈਂਪਾਂ 'ਚ, ਜਿਹੜੇ ਪੋਲੀਟੀਕਲ ਪਾਰਟੀਆਂ ਦੇ ਰਾਹਤ ਕੈਂਪ ਨੇ, ਉੱਥੇ ਲੋਕ ਸਮਾਨ ਜਾ ਜਾ ਕੇ ਦੇ ਰਹੇ ਨੇ ਤੇ ਉਹ ਫਿਰ ਅੱਗੇ ਲੋਕਾਂ ਨੂੰ ਵੰਡ ਰਹੇ ਨੇ। ਸੋ ਆਮ ਲੋਕਾਂ ਨੂੰ ਖਾਣ ਪੀਣ ਦੀ ਤਾਂ ਇੰਨੀ ਜ਼ਿਆਦਾ ਦਿੱਕਤ ਨਹੀਂ ਹੈ। ਕਈ ਜਗ੍ਹਾ ਖਾਣਾ ਨਹੀਂ ਵੀ ਪਹੁੰਚ ਰਿਹਾ, ਮੁਸ਼ਕਲ ਨਾਲ ਪਹੁੰਚ ਰਿਹਾ। ਪਰ ਹਰਜੋਤ ਜੀ, ਸ਼ਿਵਰਾਜ ਚੌਹਾਨ ਖਾਲੀ ਹੱਥ ਗਏ ਨੇ। ਹੁਣ ਸਾਡੇ ਪੰਜਾਬ ਦਾ ਰਿਵਾਜ ਕੀ ਹੈ? ਅਸੀਂ ਤਾਂ ਊਂ ਕਿਸੇ ਦੇ ਘਰੇ ਪਤਾ ਲੈਣ ਚੱਲ ਜਾਈਏ, ਕੋਈ ਬਿਮਾਰ ਠਮਾਰ ਹੋਵੇ, ਤੇ ਅਸੀਂ ਦੋ ਦਰਜਨ, ਦੋ ਕਿਲੋ ਸੇਬ ਤੇ ਦੋ ਦਰਜਨ ਕੇਲੇ ਲੈ ਕੇ ਜਾਂਦੇ ਹਾਂ ਵੀ ਭਾਈ ਆਪਾਂ ਮਰੀਜ਼ ਦਾ ਪਤਾ ਲੈਣ ਚੱਲੇ ਹਾਂ। ਆਪਾਂ ਕਿਸੇ ਦਾ ਹਸਪਤਾਲ ਪਤਾ ਲੈਣ ਚੱਲ ਜਾਈਏ, ਆਪਾਂ ਆਪਣੀ ਸਮਰੱਥਾ ਮੁਤਾਬਕ ਤੇ ਬੰਦੇ ਦੀ ਆਰਥਿਕ ਸਥਿਤੀ ਮੁਤਾਬਕ ਤੇ ਉਹ ਕਿਹੜੇ ਹਸਪਤਾਲ 'ਚ ਦਾਖਲ ਹੈ, ਕਿੰਨਾ ਕੁ ਖਰਚਾ ਆਊਗਾ, ਅਸੀਂ ਅੰਦਾਜ਼ਾ ਜਿਹਾ ਲਾ ਲੈਂਦੇ ਹਾਂ। ਕਦੀ ਦੋ ਹਜ਼ਾਰ ਦੇ ਕੇ ਆਉਂਦੇ ਹਾਂ, ਕਦੀ ਪੰਜ ਹਜ਼ਾਰ, ਕਦੀ ਦਸ ਹਜ਼ਾਰ। ਤੇ ਸਾਡੇ ਕੇਂਦਰੀ ਮੰਤਰੀ ਜਦੋਂ ਆਏ ਤੇ ਘੱਟੋ ਘੱਟ ਪੰਜਾਹ ਹਜ਼ਾਰ ਕਰੋੜ ਦਾ ਤਾਂ ਚੈੱਕ ਜੇਬ 'ਚ ਪਾ ਕੇ ਆਉਂਦੇ ਨਾ, ਵੀ ਆਹ ਲਓ, ਮੈਂ ਪੰਜਾਬ ਦੇ ਮੰਤਰੀ ਨੂੰ ਚੈੱਕ ਦੇ ਕੇ ਚੱਲਿਆ, ਸਰਕਾਰ ਦੇ ਖਾਤੇ 'ਚ ਲਾ ਕੇ ਕੱਲ੍ਹ ਨੂੰ ਹੀ ਤੁਸੀਂ ਖਾਤਿਆਂ 'ਚ ਪੈਸੇ ਪਾਓ। ਐਦਾਂ ਦੀ ਮਦਦ ਦੀ ਸਾਨੂੰ ਲੋੜ ਹੈ। ਇਸ ਤੋਂ ਬਿਨਾਂ ਅਗਰ ਕੋਈ ਮਦਦ ਹੁੰਦੀ ਹੈ ਤੇ ਫਿਰ ਉਹ ਸਿਆਸਤ ਹੈ।
ਜੀ
ਮੈਂ ਉਹਨੂੰ ਸਿਆਸਤ ਦੀ ਕੈਟਾਗਰੀ 'ਚ ਰੱਖਦਾ ਕਿ
ਜੀ ਯਾਨੀ ਕਿ ਡੱਲਾ ਜੀ, ਮੰਨ ਸਕਦੇ ਹਾਂ ਅੱਜ ਦਾ ਦਿਨ ਜੋ ਹੈ ਜਾਇਜ਼ਿਆਂ ਭਰਿਆ ਹੀ ਰਿਹਾ ਤੇ ਮਦਦ ਦੇ ਰੂਪ ਵਿੱਚ ਕਦੋਂ ਕਿਸਾਨਾਂ ਦੇ ਜਾਂ ਹੜ੍ਹ ਪ੍ਰਭਾਵਿਤ ਲੋਕਾਂ ਦੇ ਬੈਂਕ ਖਾਤਿਆਂ ਵਿੱਚ ਮਦਦ ਆਏਗੀ, ਅਸੀਂ ਅਸਲੀ ਮਦਦ ਤਾਂ ਉਦੋਂ ਹੀ ਮੰਨ ਸਕਾਂਗੇ। ਖੈਰ, ਅਗਰ ਅਸੀਂ ਗੱਲ ਕਰ ਲਈਏ ਪੰਜਾਬ ਸਰਕਾਰ ਦੀਆਂ ਚਿੰਤਾਵਾਂ ਤਾਂ ਬਹੁਤ ਵਧੀਆ ਹੀ ਹੋਈਆਂ ਹੜ੍ਹਾਂ ਦੇ ਕਰਕੇ, ਤੇ ਦੂਜੇ ਪਾਸੇ ਗੱਲ ਕਰ ਲਈਏ aam aadmi party ਦੀ ਜੋ ਹੈ ਚਿੰਤਾ ਵਧੀ ਹੋਈ ਹੈ ਆਪਣੇ ਹੀ ਕੁਝ ਐਮਐਲਏਸ ਕਰਕੇ। ਇੱਕ ਪਾਸੇ ਤਾਂ ਕੁਝ ਵਿਧਾਇਕ ਐਮਐਲਏ ਜਿਹੜੇ ਨੇ ਬਹੁਤ ਜ਼ਿਆਦਾ ਮਦਦ ਕਰ ਰਹੇ ਨੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ, ਦੂਜੇ ਪਾਸੇ ਚਿੰਤਾ ਦਾ ਵਿਸ਼ਾ ਜਿਹੜੇ ਐਮਐਲਏ ਬਣ ਗਏ ਨੇ ਰਮਨ ਅਰੋੜਾ ਅਤੇ ਪਠਾਨ ਮਾਜਰਾ। ਜ਼ਰੂਰ ਮੈਂ ਚਾਹੂੰਗੀ ਡੱਲਾ ਜੀ, ਇਹਨਾਂ ਦੇ ਮਾਮਲੇ ਤੇ ਵੀ ਅਪਡੇਟ ਜਿਹੜਾ ਜ਼ਰੂਰ ਸਾਂਝਾ ਕਰਿਓ।
ਦੇਖੋ, ਰਮਨ ਅਰੋੜਾ ਅੱਜ ਹੀ ਨਾਭਾ ਜੇਲ੍ਹ ਤੋਂ ਰਿਹਾ ਹੋਇਆ ਸੀ। ਉਹਦੀ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚੋਂ ਜ਼ਮਾਨਤ ਹੋਈ ਸੀ। ਇੱਕ ਕਰਪਸ਼ਨ ਦੀ ਕਨਸਪੀਰੈਂਸੀ ਜਲੰਧਰ ਦੇ ਵਿੱਚ ਬਣੀ ਸੀ, ਜਿਹਦੇ ਤਹਿਤ ਰਮਨ ਅਰੋੜਾ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਜਿਹੜੇ aam aadmi party ਦੇ ਜਲੰਧਰ ਦੇ ਉੱਥੇ ਉਹਨਾਂ ਦਾ ਜਿਹੜਾ ਹਲਕਾ ਹੈ ਸ਼ਹਿਰ ਦੇ ਵਿੱਚ, ਉੱਥੋਂ ਦੇ ਐਮਐਲਏ ਸੀ। ਤੇ ਜਦੋਂ ਹੁਣ ਉਹਨਾਂ ਦੀ ਅੱਜ ਜ਼ਮਾਨਤ ਹੋਈ ਤੇ ਤੀਹ ਅਗਸਤ ਨੂੰ ਸ਼ਿਕਾਇਤ ਹੋਈ ਸੀ, ਉਹਨਾਂ ਤੇ ਇੱਕ ਹੋਰ ਕੇਸ ਦਰਜ ਕਰ ਦਿੱਤਾ ਗਿਆ ਸੀ। ਇਹ ਵੀ ਉਹਨਾਂ ਦੇ ਜਿਹੜਾ ਕੇਸ ਦਰਜ ਕੀਤਾ ਹੈ, ਐਕਸਟੋਰਸ਼ਨ ਦੇ ਚਾਰਜਸ ਇਹਦੇ ਤੇ ਲੱਗੇ ਨੇ। ਸੋ ਰਾਮਾ ਮੰਡੀ ਪੁਲਿਸ ਹੈ ਜਲੰਧਰ 'ਚ, ਰਾਮਾ ਮੰਡੀ ਦਾ ਇਲਾਕਾ ਹੈ, ਉਸ ਥਾਣੇ ਦੇ ਵਿੱਚ ਕੇਸ ਦਰਜ ਕੀਤਾ ਗਿਆ ਸੀ। ਔਰ ਜਿੱਦਾਂ ਹੀ ਅੱਜ ਜੇਲ੍ਹ ਤੋਂ ਰਿਹਾਈ ਹੋਈ, ਰਾਮਾ ਮੰਡੀ ਦੀ ਪੁਲਿਸ ਨੇ ਆਪਣੀ ਕਸਟਡੀ 'ਚ ਰਮਨ ਅਰੋੜਾ ਨੂੰ ਲੈ ਲਿਆ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਤੇ ਹੁਣ ਤਿੰਨ ਦਿਨਾਂ ਦੀ ਪੁਲਿਸ ਕਸਟਡੀ 'ਚ ਰਮਨ ਅਰੋੜਾ ਚਲਿਆ ਗਿਆ। ਤੇ ਆਉਂਦੇ ਦਿਨਾਂ 'ਚ ਮੈਨੂੰ ਲੱਗਦਾ ਇੱਕ ਵਾਰੀ ਫੇਰ ਇਸ ਕੇਸ 'ਚ ਪੁੱਛਗਿੱਛ ਕਰਕੇ, ਰਿਮਾਂਡ ਲੈ ਕੇ ਰਮਨ ਅਰੋੜਾ ਨੂੰ ਫੇਰ ਜੇਲ੍ਹ 'ਚ ਇਹਨਾਂ ਨੇ ਭੇਜ ਦੇਣਾ। ਸੋ ਅੱਜ ਕੱਲ੍ਹ ਸਾਡੀਆਂ ਸਰਕਾਰਾਂ ਦੀ ਕੋਸ਼ਿਸ਼ ਇਹ ਹੁੰਦੀ ਹੈ ਕਿ ਜਿਹੜੇ ਐਮਐਲਏ ਤੇ ਸਰਕਾਰ ਦਾ ਮਨ ਆ ਜੇ ਵੀ ਇਹਨੂੰ ਆਪਾਂ ਬਾਹਰ ਨਹੀਂ ਆਉਣ ਦੇਣਾ, ਤੇ ਫਿਰ ਸਰਕਾਰਾਂ ਉਹਨੂੰ ਅੰਦਰ ਰੱਖਦੀਆਂ ਨੇ। ਜਿਵੇਂ ਦਿੱਲੀ 'ਚ ਅਰਵਿੰਦ ਕੇਜਰੀਵਾਲ ਨੂੰ ਛੇਤੀ ਛੇਤੀ ਬਾਹਰ ਨਹੀਂ ਆਉਣ ਦਿੱਤਾ ਗਿਆ, ਸਤਿੰਦਰ ਜੈਨ ਨੂੰ ਕੇਂਦਰ ਦੀ ਸਰਕਾਰ ਨੇ, ਏਜੰਸੀਆਂ ਨੇ ਬਾਹਰ ਨਹੀਂ ਆਉਣ ਦਿੱਤਾ, ਮਨੀਸ਼ ਸਿਸੋਦੀਆ ਨੂੰ ਵੀ ਬਹੁਤ ਲੰਮਾ ਸਮਾਂ ਅੰਦਰ ਰੱਖਿਆ ਗਿਆ। ਹੁਣ ਪੰਜਾਬ 'ਚ aam aadmi party ਦੀ ਸਰਕਾਰ ਹੈ, ਰਵੱਈਆ aam aadmi party ਦੀ ਸਰਕਾਰ ਦਾ ਵੀ ਉਦਾਂ ਦਾ ਹੀ ਹੈ। ਹੁਣ ਜਿਵੇਂ ਮਜੀਠੀਆ ਅੰਦਰ ਹੈ, ਪੂਰੀ ਕੋਸ਼ਿਸ਼ ਹੈ ਸਰਕਾਰ ਦੀ ਵੀ ਜੇ ਜ਼ਮਾਨਤ ਹੋਈ ਤੇ ਚਾਰ ਪੰਜ ਪਰਚੇ ਮਜੀਠੀਏ ਤੇ ਤਿਆਰ ਨੇ, ਸ਼ਾਇਦ ਇੱਕ ਦੋ ਤਾਂ ਹੋਰ ਦਰਜ ਕਰਤੇ। ਛੇਤੀ ਛੇਤੀ ਮਜੀਠੀਆ ਵੀ ਨਹੀਂ ਬਾਹਰ ਆਉਂਦਾ। ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਰਮਨ ਅਰੋੜਾ ਔਰ ਮਜੀਠੀਆ ਕੀ ਇਹ ਸਤਾਈ ਦੀਆਂ vidhan sabha ਚੋਣਾਂ ਬਾਹਰ ਆ ਕੇ ਲੜਨਗੇ ਜਾਂ ਸਰਕਾਰ ਚਾਹੁੰਦੀ ਹੈ ਵੀ ਅਸੀਂ ਇਹਨਾਂ ਨੂੰ ਜੇਲ੍ਹ 'ਚ ਹੀ ਧੱਕ ਕੇ ਰੱਖੀਏ ਤੇ ਇਹ ਸਤਾਈ ਦੀਆਂ ਚੋਣਾਂ 'ਚ ਪ੍ਰਚਾਰ ਵੀ ਨਾ ਕਰ ਸਕਣ ਤੇ ਜੇਲ੍ਹ 'ਚੋਂ ਹੀ ਲੜਨ। ਤੇ ਮੈਨੂੰ ਸ਼ੰਕੇ ਇਹ ਵੀ ਨੇ ਕਿ ਜੇ ਪੰਜਾਬ ਦੀ ਪੋਲਿਟਿਕਸ, aam aadmi party ਇਸ ਤਰੀਕੇ ਦੀ ਮਨਸ਼ਾ ਜਾਂ ਰਣਨੀਤੀ ਤੇ ਚੱਲੂਗੀ, ਮੰਨਦੀਆਂ ਨਹੀਂ ਪਾਰਟੀਆਂ, ਪੰਜਾਬ ਦੇ ਆਪ ਵਾਲਿਆਂ ਨੇ ਮੰਨਣਾ ਨਹੀਂ ਕਿ ਅਸੀਂ ਜਾਣਬੁੱਝ ਕੇ ਐਮਐਲਏ ਜਿਹੜੇ ਸਾਨੂੰ ਨਹੀਂ ਪਸੰਦ ਜਾਂ ਜਿਹੜੇ ਕਰਪਸ਼ਨ 'ਚ ਫਸ ਗਏ, ਇਹ ਨਹੀਂ ਕਹਿੰਦੇ ਵੀ ਅਸੀਂ ਜਾਣਬੁੱਝ ਕੇ ਪਰਚੇ ਦਿੰਦੇ ਹਾਂ। ਉਹ ਕਹਿੰਦੇ ਨਹੀਂ, ਇਹ ਪਰਚੇ ਜਾਇਜ਼ ਨੇ। ਪਠਾਨ ਮਾਜਰਾ ਤੁਸੀਂ ਦੇਖ ਲਓ, ਜਿੰਨੀ ਦੇਰ ਪਠਾਨ ਮਾਜਰਾ ਸਰਕਾਰ ਨਾਲ ਸੁਰ ਮਿਲਦਾ ਸੀ ਉਨੀ ਦੇਰ ਪਠਾਨ ਮਾਜਰੇ ਦਾ ਪੂਰਾ ਸਿੱਕਾ ਚੱਲਦਾ ਸੀ। ਜਿਵੇਂ ਅਕਾਲੀ ਦਲ ਦੇ ਰਾਜ ਵੇਲੇ ਬਿਕਰਮ ਮਜੀਠੀਆ ਤਕੜਾ ਸੀ, ਮੈਂ ਤਾਂ ਕਹੂੰਗਾ ਪਠਾਨ ਮਾਜਰਾ aam aadmi party ਦਾ ਮਜੀਠੀਆ ਹੀ ਸੀ।
ਜੀ
ਹਾਂ, ਇਹ ਜ਼ਰੂਰ ਹੈ ਕਿ ਮਜੀਠੀਆ ਤੇ ਐਨਡੀਪੀਐਸ ਐਕਟ ਦਾ ਕੇਸ ਦਰਜ ਹੋਇਆ ਸੀ, ਪਠਾਨ ਮਾਜਰਾ ਤੇ ਉਦਾਂ ਦਾ ਕੇਸ ਨਹੀਂ, ਪਰ ਪਠਾਨ ਮਾਜਰਾ ਤੇ ਰੇਪ ਦਾ ਕੇਸ ਦਰਜ ਹੋ ਗਿਆ। ਮਜੀਠੀਆ ਦਾ ਭਾਵ ਕਿ ਤਾਕਤਵਰ, ਬਿਕਰਮ ਮਜੀਠੀਆ ਸਰਕਾਰ 'ਚ ਤਾਕਤਵਰ ਸੀ, ਜਿਵੇਂ ਪਠਾਨ ਮਾਜਰਾ aam aadmi party ਦੀ ਸਰਕਾਰ 'ਚ ਤਾਕਤਵਰ ਸੀ। ਪਰ ਜਦੋਂ ਹੁਣ ਨਹੀਂ ਬਣੀ ਪਠਾਨ ਮਾਜਰਾ ਦੀ, ਅਗਲਿਆਂ ਨੇ ਉੱਤੇ ਵੀ ਰੇਪ ਦਾ ਪਰਚਾ ਦੇਤਾ। ਉਹ ਔਰਤ ਕਿੰਨੇ ਲੰਮੇ ਸਮੇਂ ਦੀ ਇਨਸਾਫ ਦੀ ਮੰਗ ਕਰ ਰਹੀ ਸੀ ਵੀ ਮੇਰੇ ਨਾਲ ਇਹਨੇ ਵਿਆਹ ਕਰਾਇਆ ਤੇ ਬਾਅਦ ਦੇ ਵਿੱਚ ਜੋ ਕੁਝ ਵੀ ਉਹਦੇ ਇਲਜ਼ਾਮ ਹੈ। ਤੇ ਜਦੋਂ ਸਰਕਾਰ ਨੂੰ ਲੱਗਿਆ ਵੀ ਹੁਣ ਮਤਭੇਦ ਹੋ ਗਏ ਪਠਾਨ ਮਾਜਰੇ ਨਾਲ, ਉਹ ਵੀ ਸਰਕਾਰ ਦੇ ਖਿਲਾਫ ਬੋਲੀ ਜਾਂਦਾ ਤੇ ਹੁਣ ਉਹਨੂੰ ਲੱਭ ਰਹੇ ਨੇ, ਹਾਲਾਂਕਿ ਹਜੇ ਉਹ ਲੱਭਿਆ ਨਹੀਂ ਪਠਾਨ ਮਾਜਰਾ, ਪਰ ਪਠਾਨ ਮਾਜਰਾ ਦੇਸ਼ ਚੋਂ ਬਾਹਰ ਨਾ ਜਾਵੇ ਨੋਟਿਸ ਜਾਰੀ ਕਰਤੇ ਔਰ ਜਿਹੜੀ ਐਂਟੀ ਗੈਂਗਸਟਰ ਟਾਸਕ ਫੋਰਸ ਹੈ ਉਹਦੀ ਜ਼ਿੰਮੇਵਾਰੀ ਲਾਤੀ। ਜਿਹੜੀ ਫੋਰਸ ਗੈਂਗਸਟਰ ਲੱਭਦੀ ਹੈ ਹੁਣ ਉਹੀ ਪਠਾਨ ਮਾਜਰਾ ਲੱਭੂ ਔਰ ਦੇਸ਼ ਦੇ ਵੱਖ-ਵੱਖ ਹਿੱਸਿਆਂ 'ਚ ਟੀਮਾਂ ਰਵਾਨਾ ਕੀਤੀਆਂ ਹੋਈਆਂ ਨੇ।
ਜੀ
ਸੋ ਇਹ ਹੈ ਵੀ ਹੁਣ ਪਠਾਨ ਮਾਜਰਾ ਹੱਥ ਆਉਂਦਾ ਜਾਂ ਨਹੀਂ ਆਉਂਦਾ, ਕਿਤੇ ਪਠਾਨ ਮਾਜਰਾ ਬਾਹਰ ਹੀ ਚਲਿਆ ਜਾਵੇ, ਇਹ ਵੀ ਚਰਚਾਵਾਂ ਨੇ।
ਜੀ ਜੀ
ਪਠਾਨ ਮਾਜਰਾ ਦੂਸਰੀਆਂ ਪੋਲੀਟੀਕਲ ਧਿਰਾਂ ਦੇ ਵੀ ਨੇੜੇ ਹੈ, ਉਹ ਪਹਿਲਾਂ ਅਕਾਲੀ ਦਲ 'ਚ ਰਿਹਾ, ਉਹ ਫਿਰ ਮਨਪ੍ਰੀਤ ਬਾਦਲ ਦੀ party 'ਚ ਵੀ ਰਿਹਾ, ਫਿਰ aam aadmi party 'ਚ ਆਇਆ। ਸੋ party ਉਹ ਵੀ ਬਦਲ ਸਕਦਾ ਜੇ ਉਹਨੂੰ ਲੱਗਿਆ ਕਿ ਮੈਂ ਜੇ party ਬਦਲ ਲੂੰਗਾ ਤੇ ਮੇਰਾ ਬਚਾਅ ਹੋ ਜਾਊਗਾ, ਉਹ ਵੀ ਕਰ ਸਕਦਾ ਉਹ ਕੰਮ। ਪਰ ਜਿਹੜੀ ਸਿਆਸਤ ਹੈ ਪੰਜਾਬ ਦੀ, ਜਿਹੜੇ ਤਾਂ ਐਮਐਲਏ ਸਰਕਾਰ ਦੇ ਨਾਲ ਚੱਲਦੇ ਨੇ ਉਹਨਾਂ ਵੱਲ ਤਾਂ ਉਹਨਾਂ ਦਾ ਤਾਂ ਕੋਈ ਵਾਲ ਨਹੀਂ ਵਿੰਗਾ ਕਰ ਸਕਦਾ, ਤੇ ਜਿਹੜੇ ਐਮਐਲਏ ਸਰਕਾਰ ਦੇ ਟੇਢੇ ਹੋ ਜਾਂਦੇ ਨੇ ਜਾਂ ਕੋਈ ਇਹੋ ਜਿਹੀ ਗੱਲ ਕਰ ਦਿੰਦੇ ਨੇ ਜਿਹੜੀ ਸਰਕਾਰ ਨੂੰ ਨਾ ਪਸੰਦ ਹੈ, ਤੇ ਫਿਰ ਉਹ ਜੇਲ੍ਹ ਜਾਂਦੇ ਨੇ। ਆਪਾਂ ਇਹ ਟੈਂਡੈਂਸੀ ਹੈ ਜਿਹੜੀ ਪਿਛਲੇ ਸਮਿਆਂ 'ਚ ਦੇਖ ਰਹੇ ਹਾਂ, ਇਹ ਕੋਈ ਸਿਹਤਮੰਦ ਟੈਂਡੈਂਸੀ ਨਹੀਂ ਹੈ। ਔਰ ਜਿੱਥੋਂ ਤੱਕ ਗੱਲ aam aadmi party ਦੀ ਹੈ, aam aadmi party ਦੀ ਪੰਜਾਬ 'ਚ ਚੰਗੀ ਭਲੀ ਲਹਿਰ ਚੱਲ ਰਹੀ ਸੀ, ਚੰਗੀ ਭਲੀ ਲਹਿਰ ਚੱਲ ਰਹੀ ਸੀ aam aadmi party ਦੀ।
ਜੀ ਬਿਲਕੁਲ,
ਇਹ ਲੈਂਡ ਪੂਲਿੰਗ ਪਾਲਿਸੀ ਲਿਆਏ ਤੇ ਕਈ ਵਾਰੀ ਕੁਦਰਤ ਨਾਰਾਜ਼ ਹੁੰਦੀ ਹੈ, ਤੇ ਲੈਂਡ ਪੂਲਿੰਗ ਪਾਲਿਸੀ ਐਡੀ ਲਿਆਏ ਕਿ ਸਰਕਾਰ ਦੀ ਲਹਿਰ ਟੁੱਟ ਗਈ। ਹੁਣ ਰਹੀ ਸਹੀ ਕਸਰ ਹੜ੍ਹਾਂ ਨੇ ਪੂਰੀ ਕਰਤੀ, ਤੇ ਹੜ੍ਹਾਂ 'ਚ ਸਰਕਾਰ ਕੀ ਵਿੱਤੀ ਮਦਦ ਕਰ ਪਾਊਗੀ ਕਿਸਾਨੀ ਦੀ? ਕਿਸਾਨਾਂ ਦੀ ਬਾਂਹ ਫੜ ਲੈਣਗੇ aam aadmi party ਵਾਲੇ? ਇਹਦੇ ਤੇ ਨਿਰਭਰ ਕਰਦਾ ਹੁਣ ਸਤਾਈ 'ਚ ਇਹਨਾਂ ਦਾ ਭਵਿੱਖ। ਬਾਕੀ ਆ ਨਵੀਂ ਆ ਫੋਟੋ ਵਾਲੀ ਗੱਲ ਆ ਗਈ, ਮੈਂ ਤਾਂ ਬੜਾ ਦੁੱਖ ਆ ਮੈਨੂੰ ਤਾਂ। Bhagwant mann ਨੂੰ ਸਾਫ਼ ਕਰ ਦੇਣਾ ਚਾਹੀਦਾ, ਭਗਵੰਤ ਸਾਫ਼ ਕਰ ਦੇਣਾ ਚਾਹੀਦਾ ਵੀ।
ਜੀ ਬਿਲਕੁਲ ਬਿਲਕੁਲ ਡੱਲਾ ਜੀ, ਜੋ ਅੱਜ ਕੱਲ ਲੋਕ ਨੇ ਉਹ ਵੀ ਜੋ ਹੈ ਹਰ ਚੀਜ਼ ਨੂੰ ਭਲੀ ਭਾਂਤੀ ਸਮਝਦੇ ਨੇ ਔਰ ਇਸ ਕਰਕੇ ਅਜਿਹੀ ਪੋਲਿਟਿਕਸ, ਅਜਿਹੀ ਸਿਆਸਤ, ਉਹ ਵੀ ਉਦੋਂ ਜਦੋਂ ਕਿ ਪੂਰਾ ਪੰਜਾਬ ਜਿਹੜਾ ਹੈ ਹੜ੍ਹ ਦੀ ਮਾਰ ਹੇਠ ਹੈ, ਤੇ ਅਜਿਹੀਆਂ ਗੱਲਾਂ, ਅਜਿਹੀ ਸਿਆਸਤ ਕਰਨੀ ਸ਼ੋਭਾ ਨਹੀਂ ਦਿੰਦੀ ਹੈ। ਸੋ ਫਿਲਹਾਲ ਬਹੁਤ ਬਹੁਤ ਧੰਨਵਾਦ ਡੱਲਾ ਜੀ ਤੁਹਾਡਾ, ਪੂਰੀ ਜਾਣਕਾਰੀ, ਤਾਜ਼ਾ ਅਪਡੇਟਸ ਤੁਸੀਂ ਜੋ ਹੈ ਦਰਸ਼ਕਾਂ ਦੇ ਨਾਲ ਸਾਂਝੇ ਕੀਤੇ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਹਮੇਸ਼ਾ ਹੀ ਸਾਡੇ ਇਸ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਔਰ ਜ਼ਰੂਰ ਚਾਹਾਂਗੀ ਕਿ ਆਪਣੇ ਸੁਝਾਅ ਤੇ ਵਿਚਾਰ ਵੀ ਤੁਸੀਂ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਜ਼ਰੂਰ ਸਾਂਝੇ ਕਰੋ। ਇਸੇ ਦੇ ਨਾਲ ਮੈਨੂੰ ਯਾਨੀ Harjot Kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਧੰਨਵਾਦ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਸੀਂ ਆਪਣਾ ਪੱਖ ਰੱਖ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਧੰਨਵਾਦ।